ਕੀ ਪੰਗਾ ਪਾਇਆ ਯਾਰ, ਕਿੱਦਾਂ ਦਾ ਲੀਚੜ ਜਿਹਾ ਲੱਭ ਲਿਆ ਤੂੰ। ਉਹਨੂੰ ਜਵਾਬ ਦੇ ਦੇ। ਜਿਹੜਾ ਹੁਣ ਤੋਂ ਹੀ ਨਾ ਤੇਰੇ ਸ਼ੱਕ ਆਂਡੇ, ਗਾਂਹ ਕਿੱਦਾਂ ਲਾਈਫ ਲੰਘਣੀ ਤੇਰੀ। ਮੈਂ ਹੱਦ ਤੈਨੂੰ ਮੈਂ ਪਹਿਲਾਂ ਦੱਸਿਆ ਕਿ ਮੈਂ ਵਿਆਹਿਆ ਵਾਂ। ਬਾਹਰ ਦੋ ਕੁ ਦਾ ਰੱਖ ਲਾਂ ਮੈਂ। ਹੱਦ ਹੋ ਗਈ ਤੇਰੇ ਵਾਲੀ। ਮੈਂ ਤੈਨੂੰ ਕਹਿੰਦਾ ਏਦਾਂ ਤੈਨੂੰ ਮੈਂ ਮਿਲੀ ਜਾਂਦਾ ਵਾਂ ਤੇ ਕੋਈ ਨਹੀਂ ਘੁੰਮ ਘੁੰਮ ਆਉਂਦੇ ਮਨਾਲੀ ਵੱਲ, ਘਰ ਮਾਰਦਾ ਬਹਾਨਾ ਬਹਾਨਾ ਕੋਈ। ਹਾਂ, ਉਹ ਤੇਰਾ ਹੋ ਜੂ ਮੂਡ ਠੀਕ। ਉਹ ਯਾਰ ਉਹਨੂੰ ਜਵਾਬ ਦੇ, ਫੇਰ ਤੇਰੀ ਲਾਈਫ ਵਧੀਆ ਹੋਣੀ ਆ। ਹਾਂ ਹਾਂ ਠੀਕ ਆ। ਤੇ ਵੱਢ ਲਾ ਪੱਠੇ, ਮੈਂ ਚੁਕਾ ਦਿੰਦਾ ਆ ਕੇ। ਘਰ ਦੇ ਗਏ ਕਿਤੇ? ਕੋਈ ਨੀ ਮੈਂ ਚੁਕਾ ਦਿੰਦਾ ਭਰਾਵਾ ਆ ਗਏ। ਹਜੇ ਮੈਂ ਤਿਆਰ ਹੋਇਆ, ਨਾਲ ਦੀ ਨੂੰ ਖੜਨਾ ਸੀ। ਤੂੰ ਵਿੱਚੇ ਕੰਮ ਪਾ ਦਿਆ ਕਰ। ਚੱਲ ਠੀਕ ਆ।
ਕਿਹਦਾ ਫੋਨ ਵਾ?
ਆਹ ਗਵਾਂਢੀਆਂ ਦਾ, ਜੋਗੇ ਦਾ।
ਗਵਾਂਢੀਆਂ ਦਾ?
ਆਹੋ, ਉਹਨੇ ਘਰ ਦੇ ਗਏ, ਕਹਿੰਦਾ ਪੱਠੇ ਚੁਕਾ ਦੇ ਮੈਨੂੰ।
ਆਵਾਜ਼ ਤੇ ਮੈਨੂੰ ਕੁੜੀਆਂ ਜੀਆਂ ਵਰਗੀ ਲੱਗਦੀ ਉਹਦੀ, ਇਦਾਂ ਦੀ ਆਵਾਜ਼ ਵਾ ਜੋਗੇ ਦੀ?
ਮਾਤਾ ਤੇਰੇ ਉੱਦਾਂ ਹੀ ਕੰਨ ਵੱਜਦੇ ਆ।
ਮੈਨੂੰ ਸ਼ਦਾਈ ਨਾ ਬਣਾਇਆ ਕਰ, ਤੈਨੂੰ ਮੈਂ ਦੱਸਾਂ। ਕੁੜੀ ਹੋਣ ਡਈ ਉਹ ਤਿਆਰ ਇੰਨੇ ਚਾਵਾਂ ਦੇ ਨਾਲ, ਤਾਂ ਤੂੰ ਅਜੇ ਵੀ ਫੋਨਾਂ ਦੇ ਖਹਿੜੇ ਨਿਗਾ ਛੱਡਣ ਡਿਆ।
ਹਾਂ ਤੇ ਉਹਦਾ ਘਰ ਆ ਤੇ ਮੈਂ ਆਇਆ ਤੇ ਗਿਆ ਮੋਟਰਸਾਈਕਲ ਤੇ, ਮੋਟਰਸਾਈਕਲ ਤੇ।
ਚੱਲ ਠੀਕ ਆ, ਚ- ਹੁਣ ਤਿਆਰ ਹੋ ਗਏ ਸੀ ਨੀ ਕਿਸੇ ਦੇ ਪੱਠੇ ਚਕਾਉਣ ਜਾਣਾ, ਤੈਨੂੰ ਮੈਂ ਦੱਸਾਂ।
ਤੇ ਮਾਤਾ ਗਾਂਢ ਗਵਾਂਢੀ ਸੌ ਲੋੜ ਹੁੰਦੀ ਆ।
ਹਾਏ ਰੱਬਾ, ਤਿਆਰ ਹੋ ਗਏ ਤੇ ਹੁਣ ਤੂੰ ਉੱਥੇ ਲੀੜੇ ਲਪੇਟ ਕੇ ਆ ਜਾਏਗਾ। ਮਹਾ ਉਹ ਤਿਆਰ ਹੋਣ ਡਈ, ਮੁੜ ਕੇ ਅੱਧੀ ਰਾਤ ਕਰਨੀ ਜਾਣ ਨੂੰ।
ਮੈਂ ਪੱਠੇ ਚਕਾਉਣੇ, ਪੱਠੇ ਨਾਲ ਘੁਲਣਾ ਵਾ।
ਮੈਨੂੰ ਨੀ ਗਾ ਪਤਾ ਕਿਸੇ ਗੱਲ ਦਾ, ਕਿਤੇ ਨੀ ਗਾ ਜਾਣਾ। ਤੇ ਰਮਾਨ ਨਾਲ ਬਹਿ ਜਾ ਤੇ ਫੋਨ ਫਾਨ ਦਾ ਖਹਿੜਾ ਛੱਡ ਦੇ। ਕੋਈ ਵੀ ਤੈਨੂੰ ਕਿਤੇ ਰਾਹ 'ਚ ਫੋਨ ਆਵੇ ਕਿਸੇ ਦਾ ਤੇ ਫੋਨ ਨੀ ਉਹ ਚੁੱਕਣਾ। ਤੈਨੂੰ ਮੈਂ ਅੱਗੇ ਵੀ ਕਿਹਾ ਸੀ ਨੰਬਰ ਬਲੌਕ 'ਚ ਪਾ ਦੇ, ਤੈਨੂੰ ਮੈਂ ਹੁਣ ਵੀ ਕਹਿੰਦੀ ਓ। ਇੱਕ ਪਾਸਾ ਤੂੰ ਵੀ ਕਰ ਲੈ ਜੇ ਕਰਨਾ ਵਾ ਤੇ ਤੈਨੂੰ ਮੈਂ ਦੱਸਾਂ।
ਸਾਰੇ ਇਸ ਤਰ੍ਹਾਂ ਦੇ ਬਲੌਗ ਪਾ ਦਾਂ?
ਰਿਸ਼ਤੇਦਾਰਾਂ ਦੇ ਕਿਉਂ ਪਾਉਣੇ ਆ? ਜਿਹੜੇ ਆ ਕੁੱਤੀਆਂ ਬੁੜੀਆਂ ਦੇ ਆਉਂਦੇ, ਇਹਨਾਂ ਦੇ ਪਾਉਣੇ ਆ।
ਹਾਂ ਤੇ ਫੇਰ ਬਹੁਤ ਤੂੰ ਰਾਂਝਾ ਜੰਮਿਆ ਜਿਹੜੇ ਬੜੇ ਫੋਨ ਆਉਂਦੇ ਮੈਨੂੰ।
ਮਨਜੋਤ, ਤੈਨੂੰ ਮੈਂ ਸੌ ਵਾਰ ਇੱਕੋ ਗੱਲ ਦੱਸਤੀ ਓ, ਜੇ ਹੁਣ ਤੂੰ ਉਹਨੂੰ ਕੁੜੀ ਨੂੰ ਮਨਾਇਆ ਵਾ ਨਾ ਵੀ ਠੀਕ ਆ ਮੈਂ ਇਦਾਂ ਦੇ ਕੰਮ ਨਹੀਂ ਕਰਦਾ, ਮੈਂ ਸਹੀ ਆ ਸਭ ਕੁਝ, ਤੇ ਫਿਰ ਸਹੀ ਬਣ ਕੇ ਵਿਖਾਲਦੀ।
ਹੂੰ। ਮਾਤਾ ਉਹਦੇ ਸਹੀ ਆ, ਤੁਸੀਂ ਸਹੀ ਰਹਿ ਨਹੀਂ ਦੇਣਾ। ਉਹਨੇ ਫੇਰ ਉੱਚੀ ਬੋਲਦਾ ਸੁਣ ਲਿਆ ਤੇ ਉਹਨੇ ਫੇਰ ਲੜਨ ਲੱਗ ਪੈਣਾ, ਉਹਦੇ ਦਿਮਾਗ 'ਚ ਫੇਰ ਸ਼ੱਕ ਬਹਿ ਜਾਣਾ। ਹਾਂ ਮੈਂ ਪੱਠੇ ਚਕਾ ਕੇ ਦੋ ਮਿੰਟ 'ਚ ਆ ਜਾਣਾ।
ਭਰਾਵਾ ਤੂੰ ਧੋਖਾ ਕਰਦਾ ਉਹਦੇ ਨਾਲ, ਮੈਨੂੰ ਤਾਂ ਗੁੱਸਾ ਚੜਦਾ ਈ ਓ। ਦੋਗਲਾ ਨਾ ਬਣਿਆ ਕਰ, ਇੱਕ ਪਾਸੇ ਹੋ ਜਾ।
ਧੋਖਾ ਮੈਂ ਕਿੱਦਾਂ ਕਰ ਦੂੰ ਉਹਨਾਂ?
ਧੋਖਾ ਹੀ ਆ, ਕਰਦਾ ਕੁਛ ਵਾ ਤੂੰ, ਦੱਸਦਾ ਕੁਛ ਵਾ ਉਹਨੂੰ, ਧੱਕਾ ਕਰਨ ਡਿਆ ਉਹਦੇ ਨਾਲ।
ਤੁਸੀਂ ਤੇ ਉਦਾਂ ਹੀ ਮੇਰੀ ਜਾਨ ਲੈਣੀ ਕੀਤੀ ਆ ਤੇ।
ਕਿਤੇ ਅਸੀਂ ਤੇ ਸ਼ੁਕਰ ਕੀਤਾ ਵਾ ਹੀਰੇ ਵਰਗੀ ਸਾਨੂੰ ਧੀ ਮਿਲੀ ਆ, ਸਾਡੇ ਘਰ ਦਾ ਸ਼ਿੰਗਾਰ ਵਾ, ਕਿਤੇ ਸਾਡਾ ਕਿਤੇ ਆਖਾ ਨੀ ਮੋੜਦੀ ਕਿਸੇ ਗੱਲ 'ਚ ਵੀ।
ਆ ਸੰਗਾਰ ਨੂੰ ਘਰ ਸਾਂਭ ਕੇ ਰੱਖੋ ਨਾ, ਮੈਂ ਕਹਿਣ ਡਿਆ ਵਾਂ।
ਉਹਨੇ ਕਿਤੇ ਨਹੀਂ ਜਾ ਸਕਦੀ ਤੇਰੇ ਨਾਲ। ਤੂੰ ਪੱਠੇ ਪਰ ਚੁਕਾਉਣ ਗਿਆ ਖੁਸ਼ੀ ਪਏ ਤੇ ਭਾਵੇਂ ਤੂੰ ਗਾਂਹ ਦਾ ਗਾਂਹ ਨਿਕਲ ਜੇ, ਤੇਰਾ ਮੈਨੂੰ ਕੋਈ ਮਣਿਆਦ ਨਹੀਂ ਹੈਗੀ ਤੇਰੀ ਵੀ ਤੂੰ ਹਾਂ ਇੱਥੋਂ ਪੱਠੇ ਚੁਕਾ ਕੇ ਮੋੜ ਆਏਂਗਾ ਘਰ ਨੂੰ।
ਤੇ ਬਾਬਾ
ਤੇਰੇ ਤੇ ਯਕੀਨ ਹੀ ਉੱਡ ਗਿਆ ਮੇਰਾ ਤੇ ਹੁਣ।
ਮੇਰੇ ਅੱਗੇ ਆ ਕੇ ਲਿਆ ਫੇਰ ਲਿਆ ਲਹੂ ਵਗੀ ਜਾਣ ਡਿਆ ਵਾ।
ਕਿੱਲ ਫੇਂ ਲਿਆ ਤੇ ਕੋਈ ਗੱਲ ਨਹੀਂ, ਦਵਾਈ ਲੈ ਤੇ ਖਾ।
ਚੱਲ ਮਾਤਾ, ਮੈਂ ਉਹ ਤਿਆਰ ਹੋਣ ਡਈ ਨਾ, ਮੈਂ ਦੋ ਮਿੰਟ ਚ ਆ ਗਿਆ ਜੀ।
ਨਹੀਂ ਆ ਮੁੰਡੇ ਦਾ ਕੀ ਇਲਾਜ ਹੋਊਗਾ ਉਤਰਾ? ਹੱਦ ਵਾਲੀ ਗੱਲ ਵਾ ਇਹਦੀ। ਇਹ ਮਾਮਾ ਬਣਿਆ ਜੋਗੇ ਹੁਣਾਂ ਦਾ, ਕੋਈ ਹੋਰ ਰਾਹ ਹੀ ਨਹੀਂ ਲੰਘਦਾ ਉੱਥੋਂ ਦੀ ਜਿੱਥੇ ਪੱਠੇ ਚੁਕਾ ਲਏ ਕਿਸੇ ਦੇ ਕੋਲੋਂ। ਤੈਨੂੰ ਲੱਭਾ ਪੱਠੇ ਚੁਕਾਉਣ ਨੂੰ, ਅੱਗੇ ਤਾਂ ਕਦੇ ਤੂੰ ਪੱਠੇ ਚੁਕਾਉਣ ਗਿਆ ਨਹੀਂ ਉਹਨੂੰ, ਅੱਜ ਤੈਨੂੰ ਉਹਨੇ ਫੋਨ ਕਰਤਾ ਪੱਠੇ ਚੁਕਾਉਣ ਨੂੰ। ਛਾਲੇ ਪਾਉਂਦਾ ਫਿਰਦਾ ਤੂੰ ਵੀ ਓਦਾਂ, ਤੂੰ ਘੱਟ ਨਹੀਂ ਮੈਨੂੰ ਲੱਗਣ ਡਿਆ। ਤੂੰ ਜਿੰਨੀਆਂ ਮਰਜ਼ੀ ਸਹੁੰਆਂ ਖਾਈ ਜਾਣਾ, ਮੈਂ ਬੜਾ ਚੰਗਾ ਵਾਂ, ਪਰ ਮੈਨੂੰ ਹਲੇ ਤੱਕ ਯਕੀਨ ਨਹੀਂ ਹੈਗਾ ਤੇਰੇ ਤੇ। ਸਿਰ ਖਪਾ ਕੇ ਇਹਨਾਂ ਨੇ ਰੱਖ ਦਿੱਤਾ ਵਾ।
ਮਾਤਾ ਦੇ ਕੰਨ ਭਣੀ ਕਾਹਦੇ ਆ, ਝੱਟ ਹੀ ਆਵਾਜ਼ ਸੁਣ ਕੇ ਆ ਜਾਂਦੀ ਲਾਗੇ। ਉਹ ਯਾਰ ਮੈਂ ਆ ਗਿਆ ਵਾਂ, ਚੱਲ ਆ ਜਾ ਉਹ ਰੈਸਟੋਰੈਂਟ 'ਚ, ਤੂੰ ਪਹਿਲਾਂ ਹੀ ਵੜ ਜੀ ਉੱਥੇ। ਯਾਰ ਬਾਹਰ ਕਿੰਨੇ ਵੇਲੇ ਐਵੇਂ ਸ਼ੱਕ ਸੁੱਕ ਹੋਊਗਾ। ਮੈਂ ਨਿਕਲਣ ਲੱਗਾ ਵਾਂ,
ਕਿੱਥੇ ਚੱਲਿਆ?
ਕੰਮ ਚੱਲਿਆ।
ਉਹ ਕੁੜੀ ਤਿਆਰ ਹੋਣ ਡਈ ਆ, ਨਾਲ ਲੈ ਲੈਣਾ ਉਹਨੂੰ ਵੀ।
ਮੈਂ ਆ ਗਿਆ ਪੰਜ ਮਿੰਟ 'ਚ ਤੇ ਤਿਆਰ ਹੁੰਦੇ ਟਾਈਮ
ਤੇ ਉਹ ਤਿਆਰ ਹੋਣ ਡਈ ਆ, ਤੂੰ ਹੁਣ ਜਿੱਥੇ ਜਾਏਂਗਾ ਉੱਥੇ ਬੈਠਾ ਰਹੇਂਗਾ, ਮੁੜ ਕੇ ਉਹ ਇੱਥੇ ਉਡੀਕਦੀ ਹੋਊਗੀ ਰਹੂਗੀ ਤੈਨੂੰ।
ਉਹ ਜੇ ਟਾਈਮ ਲੱਗਣਾ ਉਹਨੂੰ ਤਿਆਰ
ਉਹਨੂੰ ਦੱਸਿਆ ਵਾਖਿਆ ਉਹਨੂੰ?
ਆਹੇ ਉਹਨੂੰ ਮੁੰਡਾ ਵੀ ਤਿਆਰ ਕਰਨਾ ਜੇ। ਮੈਂ ਆ ਆ ਗਿਆ ਮੈਂ।
ਅੱਛਾ, ਜ਼ਿਆਦਾ ਟਾਈਮ ਨਾ ਲਾਵੀਂ ਹੁਣ।
ਉਹ ਨਹੀਂ ਲਾਉਂਦਾ। ਲੈ ਵੀ ਇਹਦੇ ਸੀ I D ਵਾਂਗੂ ਨਾ ਮਗਰ ਹੀ ਪੈ ਗਏ ਆ। ਆਪਣੇ ਵੇਲੇ ਭੁੱਲ ਗਿਆ ਹੋਣਾ ਜੀ, ਪਤਾ ਨੀ ਕੀ ਕਰਦਾ ਰਿਹਾ ਜਵਾਨੀ ਵੇਲੇ। ਲਾਉਣਾ ਮੈਂ ਇਹਦੀਆਂ ਸੂਆਂ, ਪੁੱਛਦਾ ਪੁਰਾਣੇ ਬੁੱਢਿਆਂ ਨੂੰ ਇਹ ਕੀ ਕਰਦਾ ਰਿਹਾ।
ਹਾਏ, ਮਨਜੋਤ ਨੇ ਕਹਿਣਾ ਵਾ। ਮੰਮੀ।
ਹੋ ਗਏ ਤਿਆਰ ਪੁੱਤ?
ਹਾਂਜੀ, ਆਹੀ ਸੂਟ ਪਾ ਲਿਆ ਮੈਂ।
ਅੱਛਾ ਚੱਲ ਇਹ ਵੀ ਸੂਟ ਸੋਹਣਾ ਵਾ, ਤੇ ਪਰ ਤੂੰ ਹੋਰ ਪਾਹਾ, ਇੰਨੇ ਤੇਰੇ ਸੂਟ ਵਾ, ਕਿੰਨੀਆਂ ਕਢਾਈਆਂ ਕਢੋਈਆਂ ਵਾਲੇ ਆ, ਕਿੰਨੇ ਸੋਹਣੇ।
ਮੈਂ ਕਿਹਾ ਗੁਰਵਰ ਨੇ ਨਾ ਉੱਥੇ ਕੋਈ ਨਾ ਕੋਈ ਚਟਣੀ ਚੁਟਣੀ ਜਿਹੀ ਡੋਲ ਦੇਣੀ ਆ, ਫਿਰ ਉੱਥੇ ਦਾਗ ਪੈ ਜਾਣਾ ਵਾ, ਫਿਰ ਮਨਜੋਤ ਨੇ ਕਹਿਣਾ ਜਾ ਜਾ ਕੇ ਧੋ ਕੇ ਲਿਆ, ਐਵੇਂ ਖਿਜ ਖਿਜਾਹਟ ਹੋਊਗੀ ਇੱਥੇ ਮਾਂ।
ਪੁੱਤ ਨਿਆਣੇ ਕਿਹੜੇ ਲੱਭਦੇ ਆ, ਨਿਆਣੇ ਤੇ ਕਿਤੇ ਲੱਭਦੇ ਨਹੀਂਗੇ, ਬੜੀ ਕਿਸਮਤ ਚੰਗੀ ਵਾ ਤੇ ਮਿਲਦੇ, ਦਾਗ ਲਾ ਦੇਣਗੇ ਤੇ ਕੋਈ ਗੱਲ ਨੀ, ਤੂੰ ਸਗੋਂ ਪਾ ਲਾ ਹੋਰ ਕੋਈ।
ਹੂੰ। ਨਹੀਂ, ਆਹੀ ਹੁਣ ਠੀਕ ਵਾ। ਮੈਂ ਫਿਰ ਮਨਜੋਤ ਨੇ ਕਾਹਲੇ ਪੈ ਜਾਣਾ ਵਾ ਵੀ ਤੂੰ ਤਾਂ ਤਿਆਰ ਹੀ ਨਹੀਂ ਹੋਣ ਡਈ।
ਆਹੋ ਉਹ ਤੇ ਹੈ ਹੀ ਆ, ਇੱਥੇ ਪੱਠੇ ਚਕਾਉਣ ਚਲ ਗਿਆ ਈ ਉਹ ਕਿਸੇ ਨੂੰ, ਤੇ ਮੈਂ ਸਗੋਂ ਆਵਾਜ਼ਾਂ ਮਾਰਨ ਡਈ ਆ, ਆਵਾਜ਼ਾਂ ਕੀ ਮਾਰਨੀਆਂ, ਮੈਂ ਕਹਿੰਦੀ ਵੀ ਛੇਤੀ ਆ ਜੀ, ਜਾ ਹੀ ਨਾ, ਆਂਦਾ ਮੈਂ ਹੁਣੇ ਆਇਆ ਖੜਾ ਬਸ।
ਹੂੰ। ਚੱਲ ਚੱਲ ਕੋਈ ਨੀ, ਚੰਗਾ ਹੋ ਗਿਆ, ਮੇਰਾ ਨੀ ਨਾਂ ਲੱਗੂਗਾ।
ਆਹੋ ਤੇ
ਹਾਂ, ਤੇ ਮੈਨੂੰ ਫਿਰ ਏਅਰਿੰਗ ਦੇ ਦਿਓ ਤੇ ਮੈਂ ਫਿਰ ਪਾ ਲਾਂ।
ਏਅਰਿੰਗ ਤੇ ਮੈਂ ਪੁੱਤ ਤੈਨੂੰ ਦਿੰਨੀ ਆ, ਸੋਨੇ ਵਾਲੇ ਪਾਉਣੇ ਆ?
ਸੋਨੇ ਵਾਲੇ ਦੇ ਦਿਓ।
ਆਹੋ, ਉਹੀ ਪਾ ਲੈਣੀ ਆ ਫਿਰ।
ਪੁੱਤ ਸੂਟਾਂ ਨਾਲ ਦੇ ਪਾਓ ਹਾਂ ਜਿਹੜੇ ਇੰਨੇ ਲਿਆ ਲਿਆ ਕੇ ਰੱਖੇ ਆ ਰੰਗ ਬਰੰਗੇ। ਜੇ ਸੋਨੇ ਦੇ ਪਾਉਣੇ ਤੇ ਪਾ ਲਾ ਜੀ ਸਦਕੇ, ਕੋਈ ਗੱਲ ਨਹੀਂ, ਪਰ ਉਦਾਂ ਸੂਟਾਂ ਨਾਲ ਦੇ ਸੋਹਣੇ ਲੱਗਦੇ ਆ।
ਆਹ ਹੂੰ ਆਹੋ, ਓਦਾਂ ਸੋਨੇ ਦੇ ਪਾ ਕੇ ਟੈਨਸ਼ਨ ਜੀ ਲੱਗੀ ਰਹਿੰਦੀ ਆ।
ਆਹੋ, ਵੇਲਾ ਕਵੇਲਾ ਹੋ ਜੇ ਕੋਈ ਗੱਲ, ਕੋਈ ਡਰ ਤੇ ਨਹੀਂ ਹੈਗਾ। ਤੇ ਨਾਲੇ
ਆਹੋ, ਨਹੀਂ ਟਾਈਮ ਨਹੀਂ ਆ ਜਾਣਾ ਮੰਮੀ, ਛੇ ਤੇ ਵੱਜ ਚੱਲੇ ਆ।
ਛੇ ਤੇ ਵੱਜ ਗਏ ਆ ਕਿ ਵੱਜ ਕੇ ਚੱਲੇ ਆ।
ਹੂੰ
ਤੇ ਜਦੋਂ ਆ ਆਂਢ ਗੁਆਂਢ ਇਹਨਾਂ ਦਾ ਵਿਆਹ ਹੋਇਆ ਸੀ ਨਵਾਂ ਨਵਾਂ, ਤੇ ਕਿਤੇ ਮਾਰ ਫਿਲਮਾਂ ਵੇਖਣ ਗਏ ਸੀ। ਤੁਸੀਂ ਤਾਂ ਨਵੇਂ ਨਵੇਂ ਤੇ ਗਏ ਨੀ ਗੇ, ਤੇ ਚੱਲ ਹੁਣ ਜੇ ਮਨਜੋਤ ਮੰਨਦਾ ਵਾ ਤਾਂ ਟਾਂਡੇ ਫਿਲਮ ਵੇਖ ਆਓ ਕੋਈ।
ਹੂੰ ਨਵੇਂ ਨਵੇਂ ਮੰਮੀ ਕੀ ਜਾਣਾ ਸੀਗਾ, ਇੰਨਾ ਤੇ ਤੁਹਾਨੂੰ ਪਤਾ ਉਧਰ ਵੀਰ ਹੋਣੀ ਹੱਲਾ ਗੁੱਲਾ ਕਰਦੇ ਸੀਗੇ ਕਿ ਜਿੱਥੇ ਟੱਕਰ ਗਈ ਮਾਰ ਦੇਣਾ ਵਾ, ਮਾਰ ਦੇਣੀ ਆ।
ਉਹ ਤਾਂ ਤਾਈਓ ਤਾਂ ਮੈਂ ਆਖਿਆ ਵੀ ਚੱਲ ਹੁਣ ਤੇ ਅਹ, ਸਭ ਕੁਝ ਵਧੀਆ ਚੱਲਣ ਡਿਆ ਵਾ, ਤੇ ਹੁਣ ਹੀ ਤੁਸੀਂ ਵੇਖ ਆਓ ਫਿਲਮ ਕੋਈ, ਤੇ ਭਾਵੇਂ ਕਵੇਲੇ ਵੀ ਆ ਜਾਇਓ ਤਾਂ ਵੀ ਕੋਈ ਗੱਲ ਨਹੀਂ।
ਫਿਰ ਤਾਂ ਹੀ ਹਜੇ ਵੀ ਮੰਮੀ ਡਰ ਜਿਹਾ ਬੜਾ ਰਹਿੰਦਾ ਹੀ ਆ।
ਉਹ ਡਰਨਾ ਕੋਈ ਗੱਲ ਨੀ ਗੀ, ਹੁਣ ਤੇ ਉਹ ਗੱਲ ਹੋਰ ਦਸਾਂ ਸਾਲਾਂ ਨੂੰ ਨਿਆਣੇ ਆਪ ਵਾਣੀ ਹੋ ਜਾਣੇ ਆ, ਤੇ ਉਹ ਕੀ ਕਰਨ ਨੂੰ ਡਰਨਾ ਵਾ?
ਹੂੰ
ਕੋਈ ਗੱਲ ਨੀ ਗੀ, ਤੁਸੀਂ ਜਾਓ। ਤੇ ਕਿੱਥੇ ਆ ਮੁੰਡਾ, ਤਿਆਰ ਕਰ ਲਿਆ ਵਾ?
ਮੰਮੀ ਉਹ ਉੱਠਣ ਹੀ ਨਹੀਂ ਡਿਆ, ਉਸ ਸਲਵੱਟੇ ਲਈ ਜਾਣ ਡਿਆ ਈ। ਉਹਨੇ ਹੀ ਲੇਟ ਕਰਵਾਇਆ ਵਾ ਮੈਨੂੰ ਕਿ ਮਨਜੋਤ ਆਪ ਤੇ ਤਿਆਰ ਹੋ ਕੇ ਬਹਿ ਗਏ।
ਰਹਿਣ ਦੇ, ਜੇ ਉਸਲ ਵੱਟੇ ਭਾਂਦਾ ਸੁੱਤਾ ਰਹਿਣ ਦੇ, ਮੁੰਡਾ ਕੱਚੀ ਨੀਂਦੇ ਉੱਠ ਗਿਆ, ਉਹਨੇ ਰੋਣ ਡਿਆ ਆਪਣਾ ਰੀ ਨਹੀਂ ਕਰੀ ਜਾਣਾ, ਕੋਈ ਸੁਰ ਨਾ ਸਵਾਦ ਤੁਹਾਡਾ ਜਾਣ ਦਾ।
ਹਾਂ, ਤਾਂ ਹੀ ਤੇ ਮੈਂ ਕਿਹਾ, ਮੈਂ ਕਿਹਾ ਐਵੇਂ ਹੀ ਬੈਠੇ ਬੈਠੇ ਸਲਾਹ ਬਣਾ ਲਈਏ।
ਕੋਈ ਗੱਲ ਨੀ ਕਿ ਮੁੰਡੇ ਨੂੰ ਮੈਂ ਆਪੇ ਸਾਂਭ ਲੈਣਾ ਵਾ, ਨਾਲੇ ਮੁੰਡਾ ਤਾਂ ਰਹਿੰਦਾ ਮੇਰੇ ਕੋਲ ਜ਼ਿਆਦਾ, ਵੇਖ ਤੇਰੇ ਕੋਲ ਕਦੀ ਇੰਨਾ ਹੁੰਦਾ ਵਾ।
ਆਹੋ।
ਉਹਨੂੰ ਮੈਂ ਦੁੱਧ ਦੱਧ ਪਿਆਲ ਦੇਣਾ ਵਾ, ਰੋਟੀ ਵਾਂਗੂ ਰੋਟੀ ਖਵਾਲ ਦੇਣੀ, ਤੁਸੀਂ ਆਪਣਾ ਐ ਵਧੀਆ ਇੰਜੋਏ ਕਰਕੇ ਆਇਓ ਚੰਗਾ। ਤੇ ਕਾਂਟੇ ਆ ਵੀ ਇੱਥੇ ਤੇਰੇ ਪਏ ਆ, ਇਹ ਪਾਓ ਹਾਂ ਸੂਟਾਂ ਨਾਲ ਦੇ।
ਠੀਕ।
ਆਵੇ
ਇਹ ਨੀ ਮੰਮੀ, ਇਹ ਚੱਲ ਜੇ ਜ਼ਿਆਦਾ ਹੀ ਲੱਗਣੇ ਆ। ਇਹ ਨਾ ਕਿ ਪਾਰਟੀ ਫੰਕਸ਼ਨ ਤੇ ਹੀ ਸੋਹਣੇ ਲੱਗਦੇ ਆ।
ਆਵੇ ਆ ਤੇਰੇ ਸੂਟਾਂ ਨਾਲ ਰਲਣ ਡਈਆਂ ਵਾਲੀਆਂ, ਸਾਰੇ ਰੰਗਾਂ 'ਚ ਰਲਣ ਡਈਆਂ।
ਆਹੋ, ਚਲ ਆਹ ਪਾ ਲੈਨੀ।
ਇਹੋ ਪਾ ਲਾ। ਪਰਸ ਨਹੀਂ ਲੈਣਾ?
ਪਰਸ ਕੀ ਕਰਨ ਨੂੰ ਮਨਜੋਤ ਖਰਚਣਗੇ ਕਿ
ਨਹੀਂ, ਓਦਾਂ ਹੀ ਫੈਸ਼ਨ ਦੇ ਤੌਰ ਤੇ ਪੁੱਤ, ਟੌਰ ਨਾਲ ਹੀ ਕਿ।
ਨਹੀਂ? ਫੋਨ ਤੇ ਫੜ ਹੀ ਲੈਣਾ ਵਾ ਹੱਥ 'ਚ।
ਠੀਕ ਵਾ।
ਹੂੰ
ਜੁੱਤੀ ਦਾ ਨਾ ਚੇਤਾ ਭੁਲਾਣੀ, ਜੁੱਤੀ ਪਾ ਲਾ।
ਨਹੀਂ ਨਹੀਂ, ਪਾ ਕੇ ਜਾਊਂਗੀ। ਤੁਸੀਂ ਬਣਾ ਲਿਆ ਵਾ ਰੋਟੀ ਪਾਣੀ?
ਆਹ ਹਾਰਨ ਵੱਜਣ ਡਿਆ ਕਿ ਓਦਾਂ ਲੱਗਣ ਡਿਆ ਮੈਨੂੰ?
ਨਹੀਂ, ਹਾਰਨ ਤੇ ਨਹੀਂ ਵੱਜਣ ਡਿਆ।
ਔਰ ਟੀ ਟੀ ਹੋਇਆ ਜਿੱਦਾਂ।
ਚੰਗੇ ਲੱਗੇ ਆ?
ਹਾਂ, ਬਹੁਤ ਸੋਹਣੇ ਲੱਗੇ ਮੇਰੀ ਧੀ ਦੇ ਕੇ, ਟੌਰ ਕੱਢ ਕੱਢ ਕੇ ਜਾਵੇ ਮੇਰਾ ਪੁੱਤ।
ਚਲ ਹਾਂ,
ਆਹੋ ਕੇ ਜੁੱਤੀ ਪਾ ਲਾ ਜਾਂ ਚੱਲ ਜਾਓ ਫਿਰ।
ਜਦੋਂ ਤੁਸੀਂ ਇੰਨਾ ਪਿਆਰ ਕਰਦੇ ਆ ਨਾ, ਫਿਰ ਮੈਨੂੰ ਮਾਂ ਦੀ ਘੱਟ ਜ਼ਿਆਦਾ ਆਉਂਦੀ ਆ, ਨਹੀਂ ਤੇ ਮੈਂ ਝੂਰਦੀ ਆ ਵਿੱਚ ਵਿੱਚ ਜੇ।
ਹੂੰ ਤੇ ਪੁੱਤ ਸਾਰੀਆਂ ਸੱਸਾਂ ਨੀ ਇੱਕੋ ਜਿਹੀਆਂ ਹੁੰਦੀਆਂ, ਕੋਈ ਕੋਈ ਹੁੰਦੀ ਆ।
ਹੂੰ ਹਾਂ,
ਮੈਂ ਤੇ ਇੰਨਾ ਪਿਆਰ ਕਰਦੀ ਤੈਨੂੰ, ਆਪਣੇ ਦਿਲੋਂ ਵੱਧ ਕਰਦੀ ਆ। ਜਦ ਮੈਂ ਲੋਕਾਂ ਦੇ ਘਰ ਜਾ ਜਾ ਵੇਖਦੀ ਆ ਨਾ, ਮੈਂ ਉਦੋਂ ਕਹਿੰਦੀ ਹੁੰਦੀ ਜਦੋਂ ਕਿਤੇ ਮੇਰੀ ਨੂੰਹ ਆਈ ਨਾ, ਪਤਾ ਨਹੀਂ ਲੱਗਣਾ ਮਾਂ ਵਾਂ ਕਿ ਸੱਸ ਵਾਂ ਮੈਂ।
ਮਨਜੋਤ ਤੇ ਕਹਿੰਦੇ ਹੁੰਦੇ ਸੀ ਮੰਮੀ ਬੜੀ ਚੰਗੀ, ਮੰਮੀ ਬੜੀ ਚੰਗੀ।
ਆਹੋ ਤੇ ਪੁੱਤ ਹੁਣ ਤੈਨੂੰ ਪਤਾ ਲੱਗਦਾ ਹੀ ਆ।
ਤੇ ਹਾਂ, ਲੱਗਦਾ ਵਾ ਕਿ ਚੱਲ।
ਆਹੋ ਚੱਲ ਕੋਈ ਨੀ ਪੁੱਤ ਵਾ, ਕੋਈ ਨੀ ਪੁੱਤ।
ਹਾਂ,
ਮਨਜੋਤ ਠੀਕ ਠਾਕ ਹੋ ਗਿਆ ਵਾ, ਸੈੱਟ ਹੋ ਗਿਆ ਤੇ ਸਾਰਾ ਕੁਝ ਹੀ ਚੰਗਾ ਹੋ ਗਿਆ ਪੁੱਤ, ਟੈਨਸ਼ਨ ਫ੍ਰੀ ਹੋ ਗਏ ਇੱਕ ਹਿਸਾਬ ਦੇ ਆਪਾਂ।
ਸਹੀ ਗੱਲ ਆ। ਹੂੰ
ਤੇ ਕੋਈ ਨੀ, ਜਾਓ ਫਿਰ ਹੁਣ ਜੁੱਤੀ ਪਾ ਲਾ ਤੇ ਜਾ, ਫਿਰ ਮੈਂ ਵੇਖਾਂ ਗੁਰਬਰ ਨੂੰ।
ਹਾਂ ਠੀਕ, ਆਉਂਦੇ ਆ ਤੇ ਫੇਰ ਹੀ ਆ।
ਚੱਲ ਠੀਕ ਹੈ, ਮੈਂ ਗੁਰਬਰ ਨੂੰ ਵੇਖਾਂ ਉਹਨਾਂ ਚਿਰ।
ਹਾਂ ਠੀਕ ਜੇ, ਮੈਂ ਜੁੱਤੀ ਜੱਤੀ ਪਾ ਲਾਂ।
ਕਿਹੜੀ ਪਾਵਾਂ ਜੁੱਤੀ ਵੀ ਕਿ ਲੱਕੀ ਪਾ ਲਾਂ? ਹੁਣ ਕੋਈ ਸਮਝ ਨਹੀਂ ਲੱਗਣੀ ਮੈਨੂੰ ਪਾਵਾਂ ਕਿਹੜੀ। ਸਿੰਪਲ ਜੀ ਪਾ ਲੈਣੀ ਆ, ਆਹੀ ਪਾ ਜਾਨੀ ਲੱਕੀ। ਚਾ ਅੱਜ ਵਾਹਵਾ ਵਧੀਆ ਜਿਹਾ ਲੱਗੂਗਾ, ਕਿੰਨੇ ਟਾਈਮ ਬਾਅਦ ਟਾਈਮ ਸਪੈਂਡ ਕਰਨ ਦਾ ਮਿਲਣਾ ਵਾ ਮੌਕਾ। ਮਨਜੋਤ ਨੂੰ ਵੈਸੇ ਵੀ ਮੈਂ ਸਿੰਪਲ ਸੋਬਰ ਜੀ ਚੰਗੀ ਲੱਗਦੀ। ਛੇ ਵੱਜ ਕੇ ਆ ਜਾਣਗਾ ਨਾ ਤੇ ਜਾਈਏ।
ਨਹਿਰ ਵਾਲੀ ਜਿਹੜੀ ਪੈਲੀ ਕਿ ਨਹੀਂ, ਉਹ ਸਾਰਾ ਗੰਨਾ ਸੁੱਟ ਕੇ ਤੇ ਮੈਂ ਗੁਰਵਰ ਦੇ ਨਾਲ ਐਫਡੀਆਂ ਕਰਾ ਦੇਣੀਆਂ। ਉਧਰ ਦਾ ਨਹੀਂ ਮੈਂ ਕਿਸੇ ਨੂੰ ਵੀ ਕੋਈ ਪੈਸਾ ਦੇਣਾ। ਇਹ ਆ ਵੀ ਚੱਲ ਨਿਆਣਾ ਵੱਡਾ ਹੋਊਗਾ ਤੇ ਨਾਲੇ ਉਹਦੇ ਪੈਸੇ ਵੱਧਦੇ ਰਹਿਣਗੇ, ਤੇ ਜਿੱਥੇ ਮਰਜ਼ੀ ਮੇਰਾ ਪੁੱਤ ਵਰਤੂਗਾ। ਉਦੋਂ ਨੂੰ ਵੱਡਾ ਹੋ ਜਾਣਾ ਇਹਨੇ, ਆਪਣੀ ਪੜ੍ਹਾਈ ਤੇ ਲਾ ਲੇ, ਬਾਹਰ ਚਲ ਜੇ। ਆ ਜਾ ਪੁੱਤ ਗੁਰਵਰ,
ਡੈਡੀ ਗੁਰਵਰ ਤੇ ਸੁੱਤਾ ਵਾ।
ਤੈਨੂੰ ਠਾਲੇ ਜਾਣਾ ਨਹੀਂ, ਉਹਨੇ ਉਹਨੂੰ ਤਿਆਰ ਨਹੀਂ ਕੀਤਾ?
ਤੇ ਨਹੀਂ, ਫਿਰ ਉਹ ਉੱਠਣ ਨਹੀਂ ਡਿਆ ਤੇ ਮੰਮੀ ਕਹਿੰਦੇ ਕੋਈ ਨਹੀਂ ਮੈਂ ਸਾਂਭ ਲੈਣਾ ਵਾ।
ਹਾਂ ਅੱਛਾ,
ਆ ਤੇ ਫਿਰ ਮੈਂ ਤਿਆਰ ਹੀ ਨਹੀਂ ਕੀਤਾ, ਉੱਠਿਆ ਹੀ ਨਹੀਂ ਉਹ। ਮੈਨੂੰ ਸਗੋਂ ਲੇਟ ਕਰਤਾ ਤੇ ਮਨਜੋਤ ਬਹਿ ਬੂ ਕੇ ਖਲੋ ਕੇ ਮੈਨੂੰ ਉਡੀਕ ਕੇ ਤੇ ਉਹਨੂੰ ਉਹ ਸਗੋਂ ਪੱਠੇ ਚਲਾਉਣ ਚੁਕਾਉਣ ਚੱਲ ਗਏ ਸੀ ਉਹਨਾਂ ਨੂੰ, ਆ ਜੋਗੇ ਨੂੰ ਜੋਗੇ ਨੂੰ।
ਨੀਂਦ ਪਿਆਰੀ ਹੋ ਗਈ। ਕਿਹਨੂੰ ਪੱਠੇ ਚਕਾਉਣ ਚਲ ਗਿਆ? ਤੇ ਗੱਡੀ ਤੇ ਜਾਣਾ ਸੀ ਉਹਨੇ ਪੱਠੇ ਚਕਾਉਣ।
ਗੱਡੀ ਤੇ ਗਏ ਆ।
ਉਹ ਤੇ ਮੈਨੂੰ ਕਹਿੰਦਾ ਮੈਂ ਕੰਮ ਚੱਲਿਆ ਵਾਂ। ਉਹ ਤੇ ਗੱਡੀ ਖੋਲੀ ਉਹਨੇ, ਗੱਡੀ ਤੇ ਗਿਆ ਵਾ ਉਹਦੇ।
ਮੈਨੂੰ ਤੇ ਕਹਿਣ ਡਏ ਛੇਤੀ ਛੇਤੀ ਤਿਆਰ ਹੋ ਜਾ ਤੇ ਮੈਂ ਬੈਠਾ ਵਾਂ ਡਰਾਇੰਗ ਰੂਮ 'ਚ, ਤੇ ਬਾਅਦ 'ਚ ਜਦੋਂ ਨੂੰ ਮੈਂ ਨਿਕਲੀ ਤੇ ਮੰਮੀ ਕਹਿੰਦੀ ਉਹ ਪੱਠੇ ਚੁਕਾਉਣ ਚੱਲ ਗਿਆ ਵਾ।
ਮੈਂ ਨਾ ਹੱਦ ਕਰਦੇ ਮੁੰਡਾ ਇਹ ਵੀ, ਅੰਦਰ ਤੁਹਾਨੂੰ ਕੋਹ ਕਹਿ ਗਿਆ, ਮੈਨੂੰ ਬਾਹਰ ਕੋਹ ਕਹਿ ਗਿਆ।
ਪਤਾ ਨਹੀਂ ਇਹਦੇ ਬਿਆਨ ਹੀ ਨਹੀਂ ਰਲਦੇ।
ਉਹਨੂੰ ਫੋਨ ਕਰ ਭਲਾ ਕਿੱਥੇ ਆ, ਫੋਨ ਕਰ।
ਡੈਡੀ ਮੈਂ ਫੋਨ ਵੀ ਕੀਤਾ ਵਾ ਤੇ ਚੁੱਕਿਆ ਹੀ ਨਹੀਂ ਆ। ਤੁਸੀਂ ਕਰੋ ਹਾਂ।
ਮੇਰਾ ਫੋਨ ਤੇ ਅੰਦਰ ਵਾ ਸੱਚ, ਅੰਦਰ ਵਾ ਫੋਨ ਪਿਆ, ਚਾਰਜ ਲੱਗਾ ਉਹ।
ਕਰਕੇ ਤੇ ਪੁੱਛੋ ਫਿਰ, ਪਤਾ ਉਹ ਹਨੇਰਾ ਹੋਈ ਜਾਂਦਾ। ਅੰਦਰ ਵਾ।
ਚੱਲ ਤੂੰ ਲਾ ਉਹਨੂੰ ਆਪਣੇ ਫੋਨ ਤੋਂ, ਖਰਿਆ ਆਉਣ ਡਿਆ ਹੋਵੇ।
ਆਹੋ ਚਲੋ ਕੋਈ ਨਹੀਂ, ਫਿਰ ਵੇਖ ਲੈਨੀ ਵੇਖ ਲੈਨੀ ਫਿਰ।
ਹੈਂ, ਮੇਰਾ ਇਹ ਆ ਵੀ ਚੱਲ ਲਾ ਉਹਨੂੰ ਫੋਨ, ਜੇ ਟਾਈਮ ਨਾਲ ਆਓ ਤੇ ਟਾਈਮ ਨਾਲ ਜਾਓਗੇ ਤੇ ਟਾਈਮ ਨਾਲ ਹੀ ਆਓਗੇ, ਫਿਰ ਹਨੇਰਾ ਹੋ ਜਾਣਾ ਤੁਹਾਨੂੰ।
ਉਹ ਤੇ ਮੈਂ ਕਹਿੰਦੀ ਹਨੇਰਾ ਤੇ ਹੋਈ ਜਾਣ ਡਿਆ, ਮੇਰਾ ਤੇ ਅੱਗੇ ਨਹੀਂ ਜੀ ਕਰਨ ਡਿਆ ਤੇ।
ਚੱਲ ਜਾ ਲਾ ਫੋਨ ਉਹਨੂੰ ਭਲਾ।
ਮੰਮੀ ਵੀ ਵਿਚਾਰੀ ਇਕੱਲੀ ਕੰਮ ਕਰਨ ਡਈ ਆ ਵੀ ਉਹੀ ਮੈਨੂੰ ਨਾ ਹੋਵੇ ਵੀ ਮੈਂ ਜਾਣਾ ਵਾ ਕਿਤੇ ਤੇ ਮੈਂ ਫਿਰ ਚੌਂਕੇ ਚੜ
ਉਹ ਤੇ ਹੁਣ ਤੂੰ ਤਿਆਰ ਹੋਈ ਆ, ਤੇਰਾ ਮਨ ਵਾ ਵੀ ਜੇ ਮੈਂ ਕੰਮ ਕਰਨ ਲੱਗ ਪਈ ਤੇ ਫਿਰ ਲੀੜੇ ਕੱਪੜੇ ਖਰਾਬ ਹੋ ਜਾਣੇ, ਕਿ ਛਿੱਟੇ ਪੈ ਜਾਣੇ ਆ।
ਉਹੀ ਨਾ, ਮੇਰੇ ਕੋਲ ਤੇ ਵੈਸੇ ਵੀ
ਤੇ ਚੱਲ ਕੋਈ ਨਹੀਂ, ਤੁਸੀਂ ਜਾਓ, ਮੇਰਾ ਪੁੱਤ ਉਹਨੇ ਕਰ ਲੈਣਾ ਕੰਮ ਜਿੰਨਾ ਕੁ ਹੋਊਗਾ ਉਹ ਕਰੂਗੀ, ਬਾਕੀ ਤੂੰ ਆਣ ਕੇ ਕਰ ਲਈ।
ਆਹੋ, ਮੈਨੂੰ ਤੇ ਵੈਸੇ ਵੀ ਡੈਡੀ ਡੀਕ ਮੇਰੇ ਕੋ ਹੁੰਦੀ ਨਹੀਂ, ਪਤਾ ਨਹੀਂ ਕੀ ਚੱਕਰ ਹੋ ਜਾਂਦਾ।
ਪੁੱਤ ਜਦੋਂ ਕਿ ਜਿਹੜੀ ਡੀਕ ਵਾ ਨਾ, ਡੀਕ ਬੜੀ ਮਾੜੀ ਆ, ਡੀਕਿਆ ਹੀ ਨਹੀਂ ਜਾਂਦਾ ਕਿਸੇ ਨੂੰ, ਕਿਉਂਕਿ ਨਾ ਛੇਤੀ ਟਾਈਮ ਹੀ ਲੰਘਦਾ ਵਾ ਤੇ ਨਾ ਕੋਈ ਬੰਦਾ ਜਿਹਨੂੰ ਕਿਸੇ ਨੂੰ ਡੀਕਣ ਦੇ ਹੁੰਦੇ ਉਹ ਹੀ ਆਉਂਦਾ।
ਹੂੰ।
ਚੱਲ ਕੋਈ ਨਹੀਂ, ਆ ਜਾਂਦਾ ਵਾ, ਕਰ ਫੋਨ ਕਰ ਲਾ ਤੂੰ।
ਆਹੋ, ਕਰਦੀ ਆਂ। ਹੁਣ ਮੈਨੂੰ ਏਦਾਂ ਹੀ ਲੱਗੀ ਜਾਂਦਾ ਜਿੱਦਾਂ ਇੱਥੋਂ ਗੱਡੀ ਦੀ ਆਵਾਜ਼ ਆਉਣ ਡਈ ਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਗੱਡੀ ਤੇ ਗਏ ਆ।
ਨਹੀਂ ਆ ਜਾਣਾ ਉਹਨੇ, ਕੋਈ ਨਹੀਂ ਆਉਂਦਾ ਹੋਣਾ। ਮੈਂ ਨਾ ਚੰਗਾ ਮੁੰਡਾ ਹੀ ਉਹ ਵੀ, ਉਹ ਅੱਖਾਂ ਹੀ ਘੱਟਾ ਪਾ ਗਿਆ ਮੇਰੇ ਵੀ, ਉਧਰ ਮਾਂ ਦੇ ਅੰਦਰ ਪਾ ਗਿਆ। ਮੈਂ ਆਖੇ ਪੱਠੇ ਚੁਕਾਉਣ ਚੱਲਿਆ ਤੇ ਮੈਨੂੰ ਆਂਦਾ ਕਿ ਮੈਂ ਕੰਮ ਚੱਲਿਆ। ਹੈ ਚੰਗੀ ਗੱਲ ਹੀ ਉਹਨੇ, ਵੇਖਾਂ ਭਲਾ ਐਂਦੀ ਵੇਖ ਲੈਣਾ। ਅਜੇ ਤੇ ਕਿਤੇ ਗੱਡੀ ਨਹੀਂ ਆਉਣ ਡਈ, ਦਿਖਣ ਡਈ ਕਿਤੇ, ਤੇ ਪਤਾ ਨਹੀਂ ਕਿੱਡੀ ਦੂਰ ਚਲ ਗਿਆ ਈ ਉਹ ਕੰਮ।
ਮੈਂ ਨਹੀਂ ਚੰਗੀ ਗੱਲ ਆ ਮਨਜੋਤ ਦੀ। ਮੈਨੂੰ ਆਂਦਾ ਮੈਂ ਪੱਠੇ ਚਕਾਉਣ ਚੱਲਿਆ ਵਾਂ। ਇਹ ਕਿਹੜੇ ਪੱਠੇ ਚਕਾਉਣ ਚੱਲ ਗਿਆ ਵਾ? ਮੈਨੂੰ ਤਾਂ ਲੱਗਦਾ ਵੱਢ ਕੇ ਉਹਦੇ ਘਰ ਹੀ ਖਰ ਸੁੱਟਣ ਚੱਲ ਗਿਆ ਵਾ। ਕੱਖ ਨਹੀਂ ਇਹਦਾ ਹਾਲ, ਇਹ ਮੁੰਡਾ ਤੇ ਮੈਨੂੰ ਲੱਗਦਾ ਸਾਡੇ ਅੱਖੀਂ ਘੱਟਾ ਹੀ ਪਾਈ ਜਾਂਦਾ ਜਿਸ ਤਰ੍ਹਾਂ। ਆ ਕੁੜੀ ਵੇਲਾ ਮਨਪ੍ਰੀਤ ਹੁਣ ਉੱਥੋਂ ਵੀ ਖਲੋ ਕਦੀ ਉੱਥੇ ਖਲੋ, ਇਹਨੂੰ ਕਿੱਦਾਂ ਡੀਕਣ ਡਈ ਓ। ਲਾਵਾਂ ਇਹਨੂੰ ਫੋਨ ਭਲਾ। ਬੜੀ ਇਹਨੇ ਜਾਨ ਸਤਾਈ ਆ। ਕਿੱਥੇ ਕਿੱਥੇ ਮੈਂ ਇਹਦੀਆਂ ਹੁਣ ਉਹ ਗੱਲ ਵੀ ਜ਼ਿੰਮੇਵਾਰੀਆਂ ਚੁੱਕਣੀਆਂ ਵਾ। ਮੈਂ ਤਾਂ ਨਹੀਂ ਰੱਬ ਸਾਨੂੰ ਹੀ ਚੁੱਕ ਲੇ ਤੇ ਪਰੇਸ਼ਾਨੀਆਂ ਨਾ ਹੀ ਵੇਖੀਏ। ਫੇਰ ਆਖੀਦਾ ਵਾ ਆ ਕੁੜੀ ਕਿਹਦੇ ਮੂੰਹ ਵੱਲ ਵੇਖੂਗੀ। ਬੈਲ ਜਾਣ ਡਈ ਓ, ਚੁੱਕਣ ਡਿਆ ਨੀਗਾ ਇਹ। ਤੂੰ ਪੰਡ ਪੱਠਿਆਂ ਦੀ ਚਕਾਉਣੀ ਤੇ ਚਕਾ ਕੇ ਘਰ ਨੂੰ ਆ ਜਾ। ਹੁਣ ਬਾਹਰ ਉਹ ਵੀ ਵਹੀ ਬੈਠਾ ਵਾ, ਨਾ ਆਇਆ ਛੇਤੀ ਇਹਨੇ ਉੱਥੇ ਬੋਲਣ ਡੈ ਬਣਾ ਉਹਦੇ ਦਿਵਾਲੇ। ਕੀ ਆ ਪੁੱਤ?
ਮਨਜੋਤ ਨੂੰ ਫੋਨ ਲਾਉਣਾ ਸੀਗਾ।
ਮੈਂ ਤਾਂ ਲਾਉਣ ਡਈ ਆਵੇ।
ਚੁੱਕਣ ਨਹੀਂ ਡੇ।
ਚੁੱਕ
The number you have dialed is currently busy. Please try later.
busy ਕਰਤਾ ਗਾੜੀਆਂ, ਬੈਲਾਂ ਤਾਂ ਸਾਰੀਆਂ ਵੱਜ ਗਈਆਂ।
आपके द्वारा डायल किया गया नंबर।
ਜਦੋਂ ਮੰਮੀ ਕੋਈ ਚੁੱਕੇ ਨਾ ਤੇ ਫਿਰ ਅੱਗੋਂ ਬਿਜੀ ਦੱਸ ਦਿੰਦਾ ਵਾ ਵੀ ਅਗਲਾ ਬਿਜੀ ਹੈ ਤੇ ਤਾਂ ਨਹੀਂ ਚੁੱਕਣ ਡਿਆ।
ਕੀ ਮੈਂ ਰੋਟੀਆਂ ਪਕਾਉਣੀਆਂ ਤੇ ਕੀ ਮੈਂ ਕਰਨਾ ਵਾ। ਮੈਂ ਕਿਹਾ ਚੱਲ ਕੋਈ ਨਹੀਂ ਆਪਣੇ ਜੋਗੀਆਂ ਲਾਉਣੇ ਲਾਣੇ ਉਹਨਾਂ ਚਿਰ ਤੇ ਕੋਈ ਨਹੀਂ ਇਹਨਾਂ ਨੇ ਤੇ ਚੱਲ ਜਾਣਾ ਵਾ। ਤੇ ਜੇ ਕੁਛ ਖਾਧਾ ਹੋਊਗਾ ਠੀਕ ਆ, ਜੇ ਖਾਣਾ ਹੋਊ ਫੁਲਕਾ ਤੇ ਮੈਂ ਉਸੇ ਵੇਲੇ ਲਾ ਦੂੰਗੀ।
ਲਿਆਓ ਮੈਂ ਰੋਟੀਆਂ ਲਾਵਾਂ।
ਨਹੀਂ ਪੁੱਤ, ਰੋਟੀਆਂ ਉੱਥੇ ਕਿੰਨੀਆਂ ਕੁ ਲਾਉਣੀਆਂ ਵਾ, ਨਹੀਂ ਰਹਿਣ ਦੇ, ਆ ਜਾ ਇੱਧਰ।
ਨਹੀਂ ਨਹੀਂ, ਰੋਟੀਆਂ ਕਿੰਨੀਆਂ ਕੁ ਲਾਉਣੀਆਂ ਵਾ?
ਮੈਂ ਲਾਉਣੀ ਆ, ਐਵੇਂ ਮੇਰੇ ਕੋਲ ਨਹੀਂ ਏਦਾਂ ਡਿੱਕਿਆ ਜਾਂਦਾ।
ਪੁੱਤ, ਮੈਂ ਤੇਰੇ ਕਹਿਣ ਤੋਂ ਬਗੈਰ ਹੀ ਡਈ ਉਹਨੂੰ ਗੁੱਸੇ ਹੋਣ ਕੰਜਰ ਨੂੰ ਵੀ ਇਹ ਪੱਠੇ ਚਕਾਉਣ ਗਿਆ ਕਿ ਸੌਂ ਗਿਆ ਜਾ ਕੇ।
ਐਵੇਂ ਮੰਮੀ ਤੁਸੀਂ ਕਹਿਤਾ, ਐਵੇਂ ਬੇਵਕੂਫ ਬਣਾਉਣ ਡਿਆ। ਤੁਹਾਨੂੰ ਪਤਾ ਵਾ ਹਨੇਰਾ ਹੋਣ ਡਿਆ ਵਾ, ਮੈਂ ਨਹੀਂ ਨਾ ਜਾਣਾ, ਬਾਅਦ ਵਿੱਚ ਹਨੇਰੇ ਨਿਕਲਣਾ ਘਰੋਂ।
ਹਨੇਰੇ ਦੀ ਕੋਈ ਗੱਲ ਨਹੀਂ ਕਿ ਹਨੇਰੇ ਦਾ ਸਗੋਂ ਹੀ ਨਹੀਂ ਕਿਸੇ ਨੂੰ ਪਤਾ ਲੱਗਦਾ ਕੋਈ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। ਤੁਸੀਂ ਤੇ ਗੱਡੀ 'ਚ ਬਹਿ ਕੇ ਜਾਣਾ, ਤੁਸੀਂ ਕਿਹੜੀਆਂ ਬੱਸਾਂ ਡੀਕਣੀਆਂ ਪੁੱਤ।
ਮੰਮੀ ਡੀਕਣੀਆਂ ਤੇ ਹੈ ਨਹੀਂ ਆ, ਤੇ ਵੀਰਾਂ ਨੂੰ ਕਿਹੜੀ ਗੱਡੀ ਦੀ ਨਹੀਂ ਪਛਾਣ ਤੇ ਜਾਂ ਫਿਰ ਕੋਈ ਉਹਨਾਂ ਨੂੰ ਸਾਡਾ ਪਤਾ ਨਹੀਂ ਆ। ਆਪਣੇ ਆਪਣੇ ਤੇ ਭੈਣ ਭਰਾ ਨੂੰ ਦੂਰੋਂ ਵੇਖ ਕੇ ਪਛਾਣ ਲਈਦਾ।
ਭੈਣੇ ਆਹ ਵਹਿਮ ਦਿਲ ਚੋਂ ਕੱਢ ਦੇ, ਇਹ ਨਾ ਵਹਿਮ ਪਾਲ ਕੇ ਰੱਖ। ਹੁਣ ਕੁਛ ਨਹੀਂ ਹੋਣਾ, ਹੁਣ ਨਹੀਂ ਕਿਸੇ ਦੀ ਜ਼ਰੂਰਤ ਹੈਗੀ। ਜੇ ਜ਼ਿਆਦੀ ਗੱਲ ਹੋ ਤਾਂ ਫਿਰ ਅਸੀਂ ਹੈਗੇ ਆ। ਜੇ ਤੈਨੂੰ ਕੋਈ ਧਮਕੀ ਦਿੰਦਾ ਮੈਨੂੰ ਤਾਂ ਵੀ ਦੱਸ ਦੇ, ਜਿਹੜਾ ਤੂੰ ਇੰਨਾ ਡਰਦੀ ਰਹਿੰਦੀ ਆ, ਕੋਈ ਗਲਤ ਨਹੀਂ ਆ।
ਮੰਮੀ ਹੁਣ ਤੇ ਨਹੀਂ ਦਿੰਦੇ, ਪਰ ਉਦੋਂ ਤੇ ਉਹਨਾਂ ਨੇ ਦਿੱਤਾ ਸੀ ਨਾ ਵੀ ਜਿੱਥੇ ਵੀ ਟੱਕਰ ਗਈ ਉੱਥੇ ਹੀ ਮਾਰ ਦੇਣੇ।
ਲੰਘ ਗਿਆ ਵੇਲਾ, ਲੰਘ ਗਿਆ ਵੇਲਾ, ਤੂੰ ਉਹ ਨਾ ਗੱਲ ਕਰ। ਤੂੰ ਇਹ ਵੇਖ ਵੀ ਉਹਨੂੰ ਲਾ ਮਨਜੋਤ ਨੂੰ ਫੋਨ, ਤੂੰ ਵੀ ਲਾ। ਤੇਰਾ ਡੈਡੀ ਉੱਥੇ ਖਲੋਤਾ, ਮੈਨੂੰ ਇਹ ਡਰ ਲੱਗੀ ਜਾਣ ਡਿਆ ਵੀ ਉਹਨੇ ਉਹਦੇ ਦਿਵਾਲੇ ਹੋ ਜਾਣਾ ਮੁੜ ਕੇ ਤੇ ਫੇਰ ਕਪੱਤ ਪੈ ਜਾਣਾ ਵਾ। ਕਿੰਨੇ ਟਾਈਮ ਹੋ ਗਿਆ ਵਾ?
ਚੱਲ ਛੱਡੋ ਮੰਮੀ, ਨਹੀਂ ਜਾਣਾ, ਸੱਤ ਵੱਜ ਗਏ ਆ।
ਲੈ ਫੜ ਤੂੰ ਫੋਨ ਫੜ ਵੇ, ਮੈਂ ਪਕਾਉਣੀ ਆ ਰੋਟੀ, ਫੜ।
ਨਹੀਂ ਮੰਮੀ ਆ ਨਹੀਂ।
ਜਾ ਮੇਰਾ ਪੁੱਤ, ਹੁਣ ਲੀੜੇ ਲਾੜੇ ਪਾਏ, ਕੋਈ ਗੱਲ ਨੀ, ਮੈਂ ਪਕਾ ਮੈਂ ਆਪੇ ਠਹਿਰ ਕੇ ਪਕਾ ਲੂੰਗੀ, ਤੂੰ ਰਹਿਣ ਦੇ ਜਾ। ਜਾ ਵੇਖ ਤੂੰ ਫੋਨ ਫਾਨ, ਮੈਂ ਕਰਤਾ ਗੈਸ ਬੰਦ, ਕੋਈ ਨੀ ਜਾ।
ਮੰਮੀ ਹੁਣ ਅੱਧੀ ਰਾਤ ਨੂੰ ਕਿੱਥੇ ਜਾਣਾ ਵਾ? ਸੱਤ ਵੱਜ ਗਏ।
ਰਾਤ ਹੀ ਹੁੰਦੀਆਂ ਫਿਲਮਾਂ, ਫਿਲਮਾਂ ਲੋਕੀ ਰਾਤ ਹੀ ਵੇਖਣ ਜਾਂਦੇ, ਦਿਨੇ ਥੋੜੀ ਜਾਂਦੇ ਵੇਖਣ। ਜਾ ਤੂੰ ਲਾ ਫੋਨ, ਜਾ ਵੇਖ ਮੇਰਾ ਪੁੱਤ।
ਜੇ ਸ਼ੁਰੂ ਵੀ ਹੋਣੀ ਹੋਈ ਕੋਈ ਅੱਠ ਵਜੇ ਹੋਣੀ ਜਾਂ ਸੱਤ ਵਜੇ ਹੁੰਦੀ ਹੈ ਜਾਂ ਅੱਠ ਵਜੇ ਹੁੰਦੀ ਹੈ, ਸੱਤ ਤੇ ਵੱਜ ਗਏ ਆ।
ਕਿੰਨੇ ਵੱਜ ਗਏ? ਘੰਟਾ ਹੈਗਾ, ਅੱਧੇ ਘੰਟੇ ਦਾ ਰਾਹ ਵਾ ਟਾਂਡੇ ਦਾ। ਹੁਣ ਵੀ ਆ ਗਿਆ ਤੇ ਉਸੇ ਵੇਲੇ ਚੱਲ ਜਿਓ। ਲਾ ਤੂੰ ਫੋਨ ਪੁੱਤ, ਲਾ ਲਾ ਜਾ। ਹਾਏ, ਮੈਂ ਹੁਣ ਕਿੰਨੀਆਂ ਕੁ ਸਫਾਈਆਂ ਦੇਈ ਜਾਵਾਂ ਮਨਪ੍ਰੀਤ ਨੂੰ। ਕੀ ਕਰੇ ਕੁੜੀ ਵਿਚਾਰੀ, ਕੁੜੀ ਤੇ ਕਿਤੇ ਮੇਰੇ ਤੋਂ ਬਗੈਰ ਬਚਦੀ ਨੀ ਗੀ। ਹੈਂ, ਜੋ ਮੈਂ ਕਹੀ ਜਾਂਦੀ ਉਹੋ ਹੀ ਮੰਨੀ ਜਾਂਦੀ ਵੀ ਚੱਲ ਕੋਈ ਨੀ ਮੰਮੀ, ਠੀਕ ਵਾ ਠੀਕ ਵਾ। ਵੇਖਾਂ ਬਾਹਰ ਜਾ ਕੇ ਭਲਾ ਮੈਂ ਵੀ ਇਹ ਕਿੱਥੇ ਦਫਾ ਹੋ ਗਿਆ ਵਾ।
ਮਨਜੋਤ ਵੀ ਨਾ ਲੱਗਦਾ ਗੁੱਸੇ ਹੋ ਗਏ ਆ ਵੀ ਇਹਨੇ ਤਿਆਰ ਹੁੰਦੀ ਨੇ ਟਾਈਮ ਲਾਤਾ। ਹੁਣ ਕੀ ਕਰਦੀ ਯਾਰ, ਬੱਚਾ ਹੀਗਾ, ਨਹੀਂ ਉੱਠਿਆ ਛੇਤੀ ਉਹ। ਮੇਰਾ ਤੇ ਮਨ ਹੀਗਾ ਵੀ ਉਹਨੂੰ ਮੈਂ ਨਾਲ ਹੀ ਲੈ ਕੇ ਜਾਵਾਂ।
The number you have dialed is currently busy. Please try later. आपके द्वारा डायल किया गया नंबर
ਕੱਟਤਾ ਵਾ, ਹੱਥ ਵੱਜ ਗਿਆ ਹੋਣਾ ਵਾ, ਫੇਰ ਲਾਉਣੀ ਆ। ਹਾਏ ਰੱਬਾ, ਮਨਜੋਤ ਨੂੰ ਪਤਾ ਵੀ ਹੈਗਾ ਮੇਰੇ ਕੋਲ ਉਡੀਕ ਕਰਨੀ ਨਾ ਬਹੁਤੀ ਔਖੀ ਹੈ।
The number you have dialed is currently busy. Please try later.
ਘੜੀ ਮੁੜੀ ਤੇ ਨਹੀਂ ਅਚਾਨਕ ਕੱਟਿਆ ਜਾਂਦਾ। ਜਾਣਾ ਵਾ ਤੇ ਤਾਂ ਵੀ ਦੱਸੋ, ਨਹੀਂ ਜਾਣਾ ਤੇ ਤਾਂ ਵੀ ਦੱਸੇ। ਹੁਣ ਤੇ ਮੈਂ ਪੁੱਛ ਹੀ ਲੈਣਾ ਵਾ ਵੀ ਜਾਣਾ ਵਾ।
The number you have dialed is currently busy. Please try later.
ਆਹੀ ਗੱਲਾਂ ਤੋਂ ਮੈਨੂੰ ਇੰਨਾ ਗੁੱਸਾ ਚੜ੍ਹਦਾ ਵਾ ਨਾ, ਇੰਨੀ ਖਿਝ ਚੜ੍ਹਦੀ ਹੈ ਨਾ। ਇਹਨਾਂ ਤੋਂ ਚੰਗਾ ਮਨਾਉਂਦੇ ਹੀ ਨਾ, ਰੁੱਸੇ ਹੀ ਚੰਗੇ ਸੀਗੇ। ਐਵੇਂ ਪੰਗਾ ਜਿਹਾ ਪਾ ਕੇ ਰੱਖਤਾ ਵਾ, ਜਾਣਾ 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 ਬਾਹਰ। ਮੰਮੀ ਵੀ ਮੈਨੂੰ ਕੰਮ ਨਹੀਂ ਕਰਨ ਦੇਣ ਡੇ ਵੀ ਮੈਂ ਕੰਮ ਲੱਗ ਜਾ। ਸੱਚੀ ਮੈਨੂੰ ਬੜੀ ਖਿਝ ਚੜ੍ਹਨ ਡਈ ਆ। ਜਿੰਨਾ ਇਹ ਮਨਜੋਤ ਸਤਾਉਂਦਾ ਨਾ ਮੈਨੂੰ, ਕਿਤੇ ਮੇਰੇ ਪੇਕੇ ਮਿਲਦੇ ਹੁੰਦੇ ਨਾ, ਮੈਂ ਉੱਥੇ ਜਾਣਾ ਸੀਗਾ, ਦਸ ਦਿਨ ਮਹੀਨਾ ਨਹੀਂ ਆਉਣਾ, ਆਪੇ ਇਹਨੂੰ ਪਤਾ ਲੱਗ ਜਾਂਦਾ। ਜਦੋਂ ਏਦਾਂ ਮਨ ਦੁਖੀ ਹੁੰਦਾ ਵਾ ਨਾ, ਉਦੋਂ ਮੇਰਾ ਜੀਅ ਕਰਦਾ ਵਾ ਮੰਮੀ ਨੂੰ ਫੋਨ ਲਾਵਾਂ ਤੇ ਉਹਦੇ ਨਾਲ ਗੱਲ ਕਰਾਂ ਤੇ ਉਹਨੂੰ ਦੱਸਾਂ ਕਿ ਮੰਮੀ ਏਦਾਂ ਕਰਦਾ ਵਾ ਇਹ। ਪਰ ਉਹਨਾਂ ਨੂੰ ਹੁਣ ਮੈਂ ਕੀ ਦੱਸੂੰਗੀ, ਉਹਨਾਂ ਕਹਿਣਾ ਹੋਰ ਭੱਜ ਕੇ ਵਿਆਹ ਕਰਾ ਪਹਿਲਾਂ। ਕੀ ਕਰਾਂ, ਕੁਝ ਨਹੀਂ ਸਮਝ ਲੱਗਦੀ। ਮੰਮੀ ਡੈਡੀ ਲੱਖ ਚੰਗੇ ਆ ਇੱਥੇ, ਪਰ ਜੀਵਨ ਸਾਥੀ ਵੀ ਤੇ ਚੰਗਾ ਹੋਣਾ ਚਾਹੀਦਾ ਵਾ ਨਾ। ਪਹਿਲਾਂ ਇੰਨਾ ਚੰਗੇ ਸੀਗੇ, ਕਹਿੰਦੇ ਹੁੰਦੇ ਕਿ ਮੈਂ ਤੇਰੇ ਤੋਂ ਬਿਨਾਂ ਕਿਸੇ ਵੱਲ ਵੇਂਹਦਾ ਨਹੀਂ। ਚੱਲ ਸ਼ੱਕ ਤੇ ਮੈਂ ਨਹੀਂ ਕਰਦੀ, ਬਦੋ ਬਦੀ ਹੋ ਜਾਂਦਾ ਵਾ, ਪਰ ਸਮਝ ਨਹੀਂ ਲੱਗਦੀ ਕੁਛ ਵੀ।
ਹਾਏ ਰੱਬਾ
ਐਦਾਂ ਗੱਲ ਨਹੀਂ ਕਿ ਸੂਤਰ ਆਉਣੀ, ਇਹਦੇ ਦੁਆਲੇ ਡਾਂਗ ਚੁੱਕਣੀ ਪੈਣੀ ਆ।
ਬਹੁਤੀ ਜ਼ਿਆਦਾ ਹੱਤ ਕਰਦਾ ਵਾ, ਮੈਂ ਨਹੀਂ ਇੰਨਾ ਹੀ ਇਹ ਸਿਰ ਲੱਥਾ ਕੀ ਹੋ ਗਿਆ ਵਾ, ਇਹਨੇ ਸਾਰੇ ਟੱਬਰ ਨੂੰ ਭੜਥੂ ਪਾਇਆ ਵਾ।
ਤੂੰ ਹੀ ਮੈਨੂੰ ਰੋਕਿਆ, ਮੈਂ ਇਹਦੀ ਹੱਥ ਲਾ ਦੇਣੀ ਸੀ, ਤੂੰ ਹੀ ਮੈਨੂੰ ਰੋਕੀ ਜਾਨੀ ਆ। ਇਹਨੂੰ ਨਾ ਕੀ ਨਾ ਆਖੀ।
ਕੁੜੀ ਤਿਆਰ ਹੋ ਕੇ ਬੈਠੀ ਆ। ਨਹੀਂ ਹੋਰ ਚੱਲ ਇੱਥੇ ਹੀ ਹੋਣਾ ਕਿਤੇ ਆ ਜਾਂਦਾ ਵਾ।
ਕੁੜੀ ਤੇ ਤਰਲੇ ਲੈਂਦੀ ਫਿਰਦੀ ਆ, ਕਦੀ ਅੰਦਰ ਕਦੀ ਬਾਹਰ, ਕਦੀ ਅੰਦਰ ਕਦੀ ਬਾਹਰ।
ਆ ਜਾਂਦਾ ਵਾ ਓਦਾਂ, ਮੈਂ ਤਾਂ ਓਦਾਂ ਹੀ ਵੇਖਣ ਚੱਲ ਗਈ, ਮੈਂ ਕਿਹਾ ਚੱਲ ਇੱਥੇ ਕਿਤੇ ਆਖਾਂ ਵੀ ਚੱਲ ਛੇਤੀ ਆ ਜਾ ਗਾਂਹ, ਜੇ ਇੱਥੇ ਲਾਗੇ ਛਾਗੇ ਹੋਊਗਾ ਤੇ।
ਉਹ ਲੰਮੀਆਂ ਡਾਰੀਆਂ ਮਾਰਦਾ ਏ, ਛੇਤੀ ਥੱਲੇ ਤੇ ਉਤਰਨ ਵਾਲਾ।
ਲੰਮੀਆਂ ਡਾਰੀਆਂ ਕਿੱਥੇ ਮਾਰ ਦੇਣੀਆਂ ਵਾ, ਉਹ ਤੇ ਤਿਆਰ ਕਰਨ ਡਿਆ ਸੀ, ਉਹਨੂੰ ਵੀ ਤਿਆਰ ਹੋਣ ਡਈ ਆ, ਚੱਲ ਜਾਂਦੇ ਆਪਾਂ।
ਤੇ ਕੁੜੀ ਦਾ ਹੁਣ ਤਰਲੇ ਨਹੀਂ ਲੈਣ, ਹੁਣ ਉਦੋਂ ਦਾ ਚੱਲ ਗਿਆ, ਕਿੱਥੇ ਚੱਲ ਗਿਆ?
ਲੈਣ ਤੇ ਡਈ ਆ।
ਮੈਨੂੰ ਲੱਗਦਾ ਅੱਜ ਮਨਜੋਤ ਦੀ ਖੈਰ ਨੀ ਗੀ। ਅੱਜ ਵਾਕਿਆ ਛਿੱਤਰ ਪਤਾਨ ਹੋ ਜਾਣਾ ਇਹਨੂੰ। ਏਦਾਂ ਆਪ ਹਵਾਣੀ ਧੀ ਪੁੱਤ ਨੂੰ ਮਾਰਦਿਆਂ ਚੰਗੇ ਲੱਗੀਦਾ ਵਾ? ਲੋਕਾਂ ਦੇ ਭਾਅ ਦਾ ਹਾਸੋ ਹਾਨਾ। ਸੱਟ ਪੇਟ ਲੱਗ ਗਈ ਕਿਤੇ ਸਹਿ ਸੁਭਾਅ ਦੇ ਦਿਨਾਂ ਤੇ ਪੈ ਜੂ ਕੰਜਰ। ਕੀ ਹੁਣ ਮੈਂ ਕੁੜੀ ਨੂੰ ਜਾ ਕੇ ਆਖੂੰ ਵੀ ਵੇਖ ਕੇ ਆਈ ਕਿੱਥੇ ਦਿਖਦਾ ਕਿਤੇ ਕਿ ਨਹੀਂ। ਮਨਪ੍ਰੀਤ ਵੀ ਭੋਲੀ ਆ, ਇਹ ਉਂਤਰਾ ਗੋਲਾ ਵਾ।
ਰੁਕੋ ਰੁਕੋ ਰੁਕੋ, ਅਗਲੀ ਵੀਡੀਓ ਤੇ ਜਾਣ ਤੋਂ ਪਹਿਲਾਂ ਇਹ ਵਾਲੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਧੰਨਵਾਦ ਜੀ।